ਆਸੇ-ਪਾਸੇ ਦੇ ਖੇਤਾਂ ਨਾਲੋਂ ਨੀਵੇਂ ਖੇਤ ਦੇ ਵਿੱਚ ਆਪਾਂ ਜੇ ਸਬਜ਼ੀ ਲਾਵਾਂਗੇ, ਕਿਸੇ ਵੀ ਤਰ੍ਹਾਂ ਦੀ ਲਾਵਾਂਗੇ, ਤਾਂ ਆਪਾਂ ਨੁਕਸਾਨ ਖਾਵਾਂਗੇ। ਸੋ ਮੇਰੇ ਹਿਸਾਬ ਦੇ ਨਾਲ ਜੇ ਤੁਸੀਂ ਸਬਜ਼ੀ ਲਾਉਣੀ ਹੈ ਤਾਂ ਆਸੇ-ਪਾਸੇ ਨਾਲੋਂ ਖੇਤ ਤੁਹਾਡਾ ਉੱਚਾ ਹੋਣਾ ਚਾਹੀਦਾ। ਉਹਦਾ ਕਾਰਨ ਇਹੀ ਆ ਵੀ ਜਦੋਂ ਮੀਂਹ ਆ ਜਾਂਦਾ, ਹੁਣ ਮੀਂਹ ਆਇਆ ਕੱਲ੍ਹ ਆਪਣੇ ਇੱਥੇ ਅਤੇ ਮੀਂਹ ਬਹੁਤ ਸੀਗਾ, ਲਗਾਤਾਰ ਹੀ ਪਈ ਗਿਆ ਦੋ ਦਿਨ ਬਾਰਿਸ਼, ਅੱਜ ਵੀ ਦੱਸੀ ਹੈ ਵੈਸੇ ਤਾਂ, ਪਰ ਸੂਰਜ ਦਿਸ ਰਿਹਾ ਸਾਹਮਣੇ ਨਿਕਲਦਾ ਆਉਂਦਾ, ਕੀ ਪਤਾ ਨਾ ਹੀ ਆਵੇ ਮੀਂਹ। ਆਸੇ-ਪਾਸੇ ਖੇਤਾਂ ਨਾਲੋਂ ਤੁਹਾਡਾ ਖੇਤ ਕਾਫੀ ਉੱਚਾ ਹੋਣਾ ਚਾਹੀਦਾ। ਉਹਦਾ ਕਾਰਨ ਇਹੀ ਹੈ ਜੀ, ਜੇ ਤੁਹਾਡਾ ਖੇਤ ਉੱਚਾ ਫੇਰ ਹੀ ਤੁਸੀਂ ਪਾਣੀ ਕੱਢ ਸਕਦੇ ਹੋ ਆਪਦੇ ਖੇਤ ਦਾ। ਦੂਜੀ ਗੱਲ ਇਹ ਵੀ ਹੈਗੀ ਆ ਵੀ ਜਿਹੜਾ ਤੁਹਾਡਾ ਖੇਤ ਆ, ਉਹ ਜਿਹੜੇ ਆਸੇ-ਪਾਸੇ ਤੁਹਾਡੇ ਗਵਾਂਢੀ ਹੈਗੇ ਆ, ਉਹਨਾਂ ਨਾਲ ਤੁਹਾਡੀ ਵਧੀਆ ਬਣੀ ਹੋਣੀ ਚਾਹੀਦੀ ਆ। ਉਹਨਾਂ ਦੇ ਖੇਤਾਂ ਦੇ ਵਿੱਚ ਆਪਾਂ ਪਾਣੀ ਕੱਢਣਾ ਹੋਵੇ ਤਾਂ ਉਹਨਾਂ ਨੂੰ ਇਤਰਾਜ਼ ਨਾ ਹੋਵੇ। ਕਈ ਵਾਰ ਆਂਢ ਗੁਆਂਢ ਇਤਰਾਜ਼ ਕਰਦਾ ਵੀ ਭਾਈ ਅਸੀਂ ਨਹੀਂ ਪਾਣੀ ਕੱਢਣ ਦਿੰਦੇ, ਜਾਂ ਤੁਹਾਡਾ ਆਪਦਾ ਹੀ ਕੋਈ ਨਾਲ ਦੋ ਕਿੱਲੇ ਕਿੱਲਾ ਲੱਗਦਾ ਹੋਵੇ ਵੀ ਤੁਸੀਂ ਜਿਹੜੀ ਹੈਗੀ ਆ ਆਪਦੀ ਪਾਣੀ ਦੀ ਸਮੱਸਿਆ ਹੱਲ ਕਰ ਸਕੋ। ਜੇਕਰ ਸਬਜ਼ੀ ਦੇ ਵਿੱਚ ਪਾਣੀ ਖੜ੍ਹ ਜਾਂਦਾ ਤਾਂ ਸਾਰਿਆਂ ਨਾਲੋਂ ਵੱਡਾ ਨੁਕਸਾਨ ਹੋ ਜਾਂਦਾ ਬੰਦੇ ਦਾ। ਸਬਜ਼ੀ ਦੇ ਵਿੱਚ ਪਾਣੀ ਖੜ੍ਹਾ ਨਹੀਂ ਅਤੇ ਸਬਜ਼ੀ ਖਰਾਬ ਹੋਈ ਨਹੀਂ। ਪਾਣੀ ਛੇਤੀ ਨਿਕਲੇ, ਇਹੀ ਕੋਸ਼ਿਸ਼ ਕਰਨੀ ਚਾਹੀਦੀ ਆਪਾਂ ਨੂੰ। ਹੁਣ ਆਪਣੇ ਕਿਤੇ ਕਿਤੇ ਪਾਣੀ ਬਹੁਤ ਖੜ੍ਹਾ, ਪਰ ਜ਼ਿਆਦਾ ਜਿੱਥੇ ਸਬਜ਼ੀ ਹੈਗੀ ਆ ਉਹ ਪਾਣੀ ਹੈ ਨਹੀਂ ਗਾ, ਉੱਥੇ ਸੁੱਕ ਚੱਲਿਆ ਥਾਂ। ਜਿਵੇਂ ਹੁਣ ਆਹ ਮੂਲੀਆਂ ਵੱਟਾਂ ਦੇ ਉੱਪਰ ਸੀਗੀਆਂ, ਥੱਲੇ ਪਾਣੀ ਖੜ੍ਹਾ, ਇਹ ਨਿਕਲ ਨਹੀਂ ਸਕਦਾ। ਬਾਕੀ ਆਪਣਾ ਆਂਢ ਗੁਆਂਢ ਬਹੁਤ ਚੰਗਾ, ਕੋਈ ਰੋਕ ਟੋਕ ਨਹੀਂ ਹੈਗੀ, ਜਿਹਦੇ ਮਰਜ਼ੀ ਵਾਹਣ 'ਚ ਟੋਕ ਕਰ ਦਈਏ ਆਪਾਂ। ਜੇ ਤੁਸੀਂ ਸਬਜ਼ੀ ਲਾਉਣੀ ਆ, ਤੁਹਾਡਾ ਆਂਢ ਗੁਆਂਢ ਚੰਗਾ ਹੋਣਾ ਚਾਹੀਦਾ ਤਾਂ ਜੋ ਤੁਹਾਨੂੰ ਪਾਣੀ ਕੱਢਣ ਦੀ ਸਮੱਸਿਆ ਨਾ ਆਵੇ, ਤੁਹਾਡਾ ਹੱਲ ਹੋ ਜੇ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ।